ਗਿਣੇ ਨਹੀਂ ਹੈਗੇ, ਨੀਅਰ ਅਬਾਊਟ 1500 ਬਰਗਰਸ ਲੱਗ ਰਹੇ ਆ ਟੋਟਲ। ਦੇਖੋ, ਨਾਮ ਸਾਡਾ ਹੈਗਾ ਜੀ 13-13 ਸਪਾਇਰਲ ਪੋਟੈਟੋ ਤੇ ਬਾਬੇ ਨਾਨਕ ਦੇ ਨਾਂ ਤੇ ਆਪਾਂ ਜੇ ਸ਼ੁਰੂ ਕੀਤਾ ਤਾਂ ਆਪਾਂ ਜਿਹੜੀ ਇਹ ਆਫਰ ਜਦ ਤੱਕ ਆਪਾਂ ਸ਼ਾਪ ਤੇ ਹੈਗੇ ਆ, ਉਦ ਤੱਕ ਆਪਾਂ ਚਲਾਉਂਦੇ ਰਵਾਂਗੇ। ਕਹਿੰਦੇ ਜਦ ਤੱਕ ਸਾਹ ਹੈਗੇ ਆ, ਉਦ ਤੱਕ ਇਹ ਆਫਰ ਚੱਲਦੀ ਰਹੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਸਾਰੇ Charcha news ਚੈਨਲ ਦੇਖ ਰਹੇ ਦਰਸ਼ਕਾਂ ਨੂੰ ਲੱਖ ਲੱਖ ਗੁਰਪੁਰਬ ਦੀ ਵਧਾਈਆਂ। ਅੱਜ ਗੁਰਪੁਰਬ ਦੇ ਮੌਕੇ ਤੇ ਲੁਧਿਆਣੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਦੇਖਣ ਨੂੰ ਮਿਲ ਰਹੇ ਨੇ। ਵੱਖ-ਵੱਖ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਉੱਥੇ ਹੀ ਹੁਣ ਅਸੀਂ ਪਹੁੰਚ ਗਏ ਹਾਂ ਲੁਧਿਆਣੇ ਦੇ ਵਿੱਚ ਮਾਡਲ ਟਾਊਨ ਦੇ ਵਿੱਚ, ਜਿੱਥੇ ਕਿ 13-13 ਸਪਾਇਰਲ ਪੋਟੈਟੋ ਦੇ ਵੱਲੋਂ ਅੱਜ 13 ਰੁਪਏ ਦਾ ਜਿਹੜਾ ਬਰਗਰ ਹੈ ਉਹ ਸੰਗਤਾਂ ਨੂੰ ਖਵਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਤੇ ਸਾਰਿਆਂ ਨੂੰ 13 ਰੁਪਏ ਦਾ ਜਿਹੜਾ ਸਪਾਇਰਲ ਪੋਟੈਟੋ ਹੈਗਾ ਉਹ ਖਵਾਇਆ ਜਾ ਰਿਹਾ ਹੈ। ਤੁਸੀਂ ਸਾਨੂੰ ਇਹ ਦੱਸੋ ਕਿ ਅੱਜ ਗੁਰਪੁਰਬ ਦੇ ਮੌਕੇ ਤੇ ਹੁਣ ਤੱਕ ਦੀ ਤੁਸੀਂ ਕਿੰਨੀ ਸੇਵਾ ਕਰ ਚੁੱਕੇ ਹੋ?
ਮੈਮ, ਆਪਾਂ ਗਿਣੇ ਨਹੀਂ ਹੈਗੇ, ਨੀਅਰ ਅਬਾਊਟ 1500 ਬਰਗਰਸ ਲੱਗ ਰਹੇ ਆ ਟੋਟਲ। ਤੇ ਇਹ 2 ਵਜੇ ਆਪਾਂ ਆਫਰ ਚਲਾਈ ਸੀਗੀ ਤੇ ਦੇਖਦੇ ਹਾਂ ਜੀ, ਜਦ ਤੱਕ ਬਾਬਾ ਜੀ ਨੇ ਚਾਹਿਆ ਉਦ ਤੱਕ ਚਲਾਵਾਂਗੇ ਲਾਸਟ ਤੱਕ। ਤੇ ਆਪਾਂ ਇੱਕ ਜਿਹੜਾ ਤੁਹਾਨੂੰ ਸਟਾਕ ਦੱਸਤਾ ਕਿ ਆਪਾਂ 1500 ਦੇ ਨੀਅਰ ਅਬਾਊਟ ਬਰਗਰ ਇੱਥੇ ਆਪਾਂ ਲਗਾ ਰਹੇ ਹਾਂ।
ਤੇ ਤੁਸੀਂ ਸਿਰਫ ਗੁਰਪੁਰਬ ਦੇ ਮੌਕੇ ਤੇ ਇਹ ਸੇਵਾ ਕਰਦੇ ਹੋ ਜਾਂ ਅੱਗੇ ਪਿੱਛੇ ਵੀ ਇਹ ਸੇਵਾ ਕਰਦੇ ਹੋ?
ਮੈਮ, ਐਕਚੁਅਲੀ ਪਿਛਲੇ ਗੁਰਪੁਰਬ ਨੂੰ ਅਸੀਂ ਆਫਰ ਸਟਾਰਟ ਕੀਤੀ ਸੀਗੀ 13 ਰੁਪਏ ਬਰਗਰ ਵਾਲੀ ਤੇ ਆਪਾਂ 13 ਰੁਪਏ ਦਾ ਸਪਾਇਰਲ ਖਵਾਇਆ ਪਿਛਲੇ ਅਕਤੂਬਰ, ਪਿਛਲੇ ਗੁਰਪੁਰਬ ਤੋਂ ਲੈ ਕੇ ਹੁਣ ਤੱਕ। ਤੇ ਆਪਾਂ ਹੁਣ ਜਿਹੜਾ ਗੁਰਪੁਰਬ ਵਾਲੇ ਦਿਨ ਲਗਾਉਂਦੇ ਹਾਂ 13 ਰੁਪਏ ਦਾ ਬਰਗਰ।
ਤੇ 13 ਰੁਪਏ ਦਾ ਸਪਾਇਰਲ ਪੋਟੈਟੋ ਜਿਹੜਾ ਤੁਸੀਂ ਕਹਿ ਰਹੇ ਹੋ ਸਪਾਇਰਲ ਖਵਾਇਆ ਹੈ, ਉਹ ਤੁਸੀਂ ਰੋਜ਼-ਰੋਜ਼ ਖਵਾਇਆ ਹੈ ਕਿਵੇਂ?
ਹਾਂਜੀ। ਨਹੀਂ, ਉਹ ਹਰ ਮਹੀਨੇ ਦੀ 13 ਤਰੀਕ ਨੂੰ ਆਪਾਂ ਖਵਾਉਂਦੇ ਸੀਗੇ, ਉਹ ਆਫਰ ਆਪਾਂ ਬੰਦ ਕਰਤੀ ਹੈ ਤੇ ਅੱਗੇ ਜੋ ਵੀ ਆਫਰ ਹੈ ਉਹ ਆਪਾਂ ਅਪਡੇਟ ਕਰ ਦਾਂਗੇ ਆਪਣੀ ਆਡੀਅੰਸ ਨੂੰ। ਅੱਗੇ ਵੀ ਕੁਝ ਇੱਦਾਂ ਦੀਆਂ ਆਫਰਸ ਆਉਂਦੀਆਂ ਰਹੂਗੀਆਂ।
ਤੇ ਮਤਲਬ ਜਿਹੜੀ ਪੁਰਾਣੀ ਆਫਰ ਸੀਗੀ ਕਿ 13 ਨੂੰ 13 ਰੁਪਏ ਦਾ ਮਿਲੇਗਾ ਸਪਾਇਰਲ, ਉਹ ਹੁਣ ਬੰਦ ਹੋ ਚੁੱਕੀ ਹੈ।
ਹਾਂਜੀ।
ਤੇ ਜਿਹੜੀ ਤੁਸੀਂ ਕਹਿ ਰਹੇ ਹੋ ਜਿਵੇਂ ਕਿ ਤੁਸੀਂ ਪਿਛਲੇ ਗੁਰਪੁਰਬ ਤੋਂ ਇਹ ਸੇਵਾ ਕਰਦੇ ਆ ਰਹੇ ਹੋ, ਤੇ ਅਗਲੇ ਗੁਰਪੁਰਬ ਵੀ ਤੇ ਹਰ ਗੁਰਪੁਰਬ ਇਹ ਸੇਵਾ ਕਰਦੇ ਰਹੋ?
ਹਾਂਜੀ। ਮੈਮ, ਦੇਖੋ, ਨਾਮ ਸਾਡਾ ਹੈਗਾ ਜੀ 13-13 ਸਪਾਇਰਲ ਪੋਟੈਟੋ ਤੇ ਬਾਬੇ ਨਾਨਕ ਦੇ ਨਾਂ ਤੇ ਆਪਾਂ ਜੇ ਸ਼ੁਰੂ ਕੀਤਾ ਤਾਂ ਆਪਾਂ ਜਿਹੜੀ ਇਹ ਆਫਰ ਜਦ ਤੱਕ ਆਪਾਂ ਸ਼ਾਪ ਤੇ ਹੈਗੇ ਆ, ਉਦ ਤੱਕ ਆਪਾਂ ਚਲਾਉਂਦੇ ਰਵਾਂਗੇ। ਕਹਿੰਦੇ ਜਦ ਤੱਕ ਸਾਹ ਹੈਗੇ ਆ, ਉਦ ਤੱਕ ਇਹ ਆਫਰ ਚੱਲਦੀ ਰਹੂਗੀ, ਇਹ ਬੰਦ ਨਹੀਂ ਹੋਊਗੀ ਆਫਰ। ਬਾਬੇ ਨਾਨਕ ਨੇ ਜੋ ਚਲਾਇਆ ਹੋਇਆ ਵਾ, ਆਪਾਂ ਉਹ ਚਲਾਉਂਦੇ ਰਵਾਂਗੇ, ਆਪਾਂ ਉਹਨਾਂ ਦੇ ਲਾਈਕ ਚਲਾਈ ਜਾਵਾਂਗੇ, ਜਿੰਨੀ ਦੇਰ ਤੱਕ ਚੱਲਦੀ ਉਦੋਂ ਤੱਕ ਚੱਲੂਗੀ ਇਹ ਆਫਰ।
ਮਤਲਬ ਜਿਹੜੀ 13-13 ਵਾਲੀ ਆਫਰ ਹੈ ਉਹ ਹਜੇ ਵੀ ਚੱਲੇਗੀ, ਪਰ ਕੁਝ ਨਵੇਂ ਅਪਡੇਟ ਦੇ ਨਾਲ।
ਹਾਂਜੀ। ਹਾਂਜੀ, ਅਪਡੇਟ ਦੇ ਨਾਲ ਚੱਲੇਗੀ ਜੀ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵੱਲੋਂ ਗੁਰਪੁਰਬ ਦੇ ਖਾਸ ਮੌਕੇ ਤੇ 13 ਰੁਪਏ ਦੇ ਜਿਹੜੇ ਬਰਗਰ ਹੈ ਉਹ ਵੰਡ ਕੇ ਸੇਵਾ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦ ਤੱਕ ਉਹਨਾਂ ਦਾ ਸਟਾਕ ਨਹੀਂ ਖਤਮ ਹੋਏਗਾ, ਉਦ ਤੱਕ ਇਹ ਸੇਵਾ ਚੱਲਦੀ ਰਹੇਗੀ। ਤੇ ਇੱਦਾਂ ਦੀ ਹੋਰ ਅਪਡੇਟ ਦੇਖਣ ਲਈ ਬਣੇ ਰਹੋ ਸਾਡੇ ਨਾਲ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।